ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ 35ਵਾਂ। ਬੇਸਬਰੀ ਨਾਲ ਸੁਲੋਚਨਾ ਦੀ ਉਡੀਕ ਹੋ ਰਹੀ ਸੀ। ਭਾਵੇਂ ਸੁਲੋਚਨਾ ਦੇ ਦਲੇਰਾਨਾ ਰਵੱਈਏ ਤੋਂ ਸਾਰਿਆਂ ਨੂੰ ਯਕੀਨ ਹੋ ਚੁੱਕਾ ਸੀ ਕਿ ਉਹ ਸਹਿਜੇ ਹੀ ਡਿੱਗ ਡੋਲੇਗੀ ਨਹੀਂ, ਪਰ ਸਹਿਮ ਨਹੀਂ ਸੀ ਮਿਟਿਆ ਉਹਨਾਂ ਦਾ। ਉਹ ਲੋਕ ਇਸ ਗੱਲੋਂ ਵੀ ਜਾਣੂ ਸਨ ਕਿ ਸੁਲੋਚਨਾ ਇਸ ਵੇਲੇ ਕਿੰਨੇ ਖ਼ਤਰਨਾਕ ਕੰਮ ਨੂੰ ਹੱਥ ਪਾ ਚੁੱਕੀ ਸੀ। ਇਸੇ ਕਰਕੇ ਭਾਰਤੀ ਨੇ ਮਿਸਟਰ ਬਿਹਾਰੀ ਨੂੰ ਤਾਕੀਦ ਕਰ ਦਿੱਤੀ ਸੀ ਕਿ ਉਹ ਪੂਰੀ ਚੌਕਸੀ ਨਾਲ ਸੁਲੋਚਨਾ ਦੀ ਖ਼ਬਰਗੀਰੀ ਰੱਖੇ। ਇਸ ਤੋਂ ਛੁੱਟ ਉਸ ਨੇ ਹੋਰ ਵੀ ਦੋ ਆਦਮੀ ਦੇਖਭਾਲ ਲਈ ਭੇਜ ਦਿੱਤੇ ਸਨ। ਛੇਕੜ ਸਭਨਾਂ ਦੀ ਜਾਨ ਵਿੱਚ ਜਾਨ ਆਈ ਜਦੋਂ ਉਹਨਾਂ ਨੇ ਸੁਲੋਚਨਾ ਨੂੰ ਸਹੀ ਸਲਾਮਤ ਟਾਂਗੇ 'ਚੋਂ ਉਤਰਦਿਆਂ ਤੱਕਿਆ। ਇਕੱਲੀ ਨੂੰ ਨਹੀਂ, ਸ਼ਿੰਗਾਰਾ ਸਿੰਘ ਸਮੇਤ। ਅਮਰ ਕੌਰ, ਪ੍ਰਿਤਪਾਲ ਤੇ ਭਾਰਤੀ ਤਿੰਨੇ ਹੀ ਸੁਆਗਤ ਲਈ ਉੱਠ ਦੌੜੇ। ਸ਼ਿੰਗਾਰਾ ਸਿੰਘ ਦੀ ਹਾਲਤ ਐਸੀ ਖ਼ਰਾਬ ਨਹੀਂ ਸੀ। ਉਹ ਲਗਭਗ ਠੀਕ ਸੀ, ਕੇਵਲ ਉਸ ਦਾ ਸਿਰ ਚਕਰਾ ਰਿਹਾ ਸੀ। ਇੰਨੀ ਛੇਤੀ ਤਕਲੀਫ਼ ਬਦਲੇ ਡਾਕਟਰ ਬੁਲਾਉਣ ਦੀ ਲੋੜ ਨਹੀਂ ਪਈ। ਅਮਰ ਕੌਰ ਦੇ ਕਹੇ ਅਨੁਸਾਰ ਉਸ ਨੂੰ ਦੁੱਧ ਵਿੱਚ ਘਿਓ ਰਲਾ ਕੇ ਇੱਕ ਗਿਲਾਸ ਪਿਆ ਦਿੱਤਾ ਗਿਆ ਤੇ ਪੀ ਕੇ ਸੌਂ ਗਿਆ। ਨਬਜ਼, ਸੁਆਸ, ਤੱਕਣੀ ਆਦਿ ਸਭ ਕੁਝ ਠੀਕ-ਠਾਕ ਸੀ। ਤਿੰਨੇ ਵਾਰੋ-ਵਾਰੀ ਇੰਜ ਧਾ ਕੇ ਮਿਲੇ ਸੁਲੋਚਨਾ ਨੂੰ ਜਿਵੇਂ ਉਹ ਧਰਮ ਰਾਜ ਦੇ ਘਰੋਂ ਪਰਤ ਆਈ ਹੋਵੇ। ਉਸ ਦੇ ਕੁਝ ਦੱਸਣ ਤੋਂ ਪਹਿਲਾਂ ਹੀ ਮੋਟਾ-ਮੋਟਾ ਹਾਲ ਮਾਸਟਰ ਬਿਹਾਰੀ ਨੇ ਦੱਸ ਦਿੱਤਾ, ਜਿਹੜਾ ਠਾਕਰ ਸਿੰਘ ਦੇ ਕਮਰੇ ਤੋਂ ਬਾਹਰ ਹਨੇਰੇ ਵਿੱਚ ਖੜੋਤਾ ਸਭ ਸੁਣਦਾ ਰਿਹਾ ਸੀ। ਪਰ ਸ਼ਿੰਗਾਰਾ ਸਿੰਘ ਵਾਲੇ ਕਮਰੇ ਵਿੱਚ ਕੀ ਕੁਝ ਹੋਇਆ, ਉਹ ਨਹੀਂ ਸੀ ਜਾਣ ਸਕਿਆ, ਕਿਉਂਕਿ ਉਸ ਦੇ ਤਾਕ ਜਾਲੀ ਵਾਲੇ ਨਹੀਂ ਸਨ, ਠੋਸ ਲੱਕੜ ਦੇ ਸਨ। ਸਭਨਾਂ ਨੇ ਬਿਹਾਰੀ ਦੀ ਬਹਾਦਰੀ ਦੀ ਸ਼ਲਾਘਾ ਕੀਤੀ। ਇਸ ਤੋਂ ਬਾਅਦ ਸੁਲੋਚਨਾ ਨੇ ਆਪਣੀ ਆਪ ਬੀਤੀ ਸੁਣਾਈ ਤੇ ਸੁਣਾ ਚੁੱਕਣ ਤੋਂ ਬਾਅਦ ਉਸ ਨੇ ਉਹ ਕਾਪੀ ਥੈਲੇ 'ਚੋਂ ਕੱਢ ਕੇ ਉਸ ਵਿਚਲਾ ਸਾਰਾ ਮਜ਼ਮੂਨ ਪੜ੍ਹ ਸੁਣਾਇਆ, ਜਿਹੜਾ ਉਹ ਲਿਖਵਾ ਕੇ ਲਿਆਈ ਸੀ। ਨਾਲੇ ਉਹ ਬੋਤਲ ਵੀ ਕੱਢ ਕੇ ਉਹਨਾਂ ਨੇ ਮੇਜ਼ 'ਤੇ ਰੱਖ ਦਿੱਤੀ। ਸਾਰੇ ਅਸ਼-ਅਸ਼ ਕਰ ਉੱਠੇ ਉਸ ਦੀ ਬਹਾਦਰੀ ਉੱਤੇ। ਤਾਂ ਤੇ ਬਾਈ, ਪ੍ਰਿਤਪਾਲ ਬੋਲਿਆ, ਸੁਲੋਚਨਾ ਪੂਰੇ ਨੰਬਰਾਂ ਉੱਤੇ ਪਾਸ ਹੋ ਗਈ ਹੈ ਆਪਣੇ ਪਹਿਲੇ ਇਮਤਿਹਾਨ ਵਿੱਚੋਂ। ਨਿਰੀ ਪਾਸ ਹੀ ਨਹੀਂ ਹੋਈ, ਭਾਰਤੀ ਬੋਲਿਆ, ਬਲਕਿ ਕਹਿਣਾ ਚਾਹੀਦਾ ਕਿ ਅੱਜ ਤੋਂ ਸੁਲੋਚਨਾ ਸਾਡੀ ਉਸਤਾਦ ਹੈ ਤੇ ਅਸੀਂ ਇਸ ਦੇ ਸ਼ਾਗਿਰਦ ਹਾਂ। ਸਭ ਤੋਂ ਵੱਡੀ ਕਰਾਮਾਤ ਤਾਂ ਇਹ ਹੋਈ ਕਿ ਇਸ ਨੇ ਸ਼ਿੰਗਾਰਾ ਸਿੰਘ ਨੂੰ ਮੌਤ ਦੇ ਮੂੰਹ 'ਚੋਂ ਕੱਢ ਲਿਆਂਦਾ। ਜੇ ਘੰਟਾ ਦੋ ਘੰਟੇ ਦੇਰ ਕਰਕੇ ਪਹੁੰਚਦੀ ਤਾਂ ਉਹ ਇੱਕ ਦੋ ਪੈੱਗ ਹੋਰ ਪੀ ਲੈਂਦਾ ਤੇ ਫਿਰ ਤਾਂ ਵਿਚਾਰੇ ਦਾ ਕੰਮ ਤਮਾਮ ਸੀ। ਮਾਸਟਰ ਜੀ, ਸੁਲੋਚਨਾ ਭਾਰਤੀ ਵੱਲ ਤੱਕ ਕੇ ਹੱਸੀ, ਇਸ ਵਿੱਚ ਮੇਰੀ ਕੋਈ ਬਹਾਦਰੀ ਨਹੀਂ, ਬਲਕਿ ਇਹ ਤੁਹਾਡੇ ਹੀ ਲੈਸਨਾਂ ਦੀ ਕਰਾਮਾਤ ਹੈ। ਮਾਤਾ ਜੀ, ਤੁਸੀਂ ਕਿਹੜੀਆਂ ਸੋਚਾਂ ਵਿੱਚ ਪਏ ਹੋਏ? ਪ੍ਰਿਤਪਾਲ ਨੇ ਅਮਰ ਕੌਰ ਨੂੰ ਗੁੰਮ-ਸੁੰਮ ਵੇਖ ਕੇ ਪੁੱਛਿਆ। ਅਮਰ ਕੌਰ ਜਿਵੇਂ ਸੁੱਤੀ-ਸੁੱਤੀ ਜਾਗ ਉੱਠੀ। ਕੁਝ ਨਹੀਂ, ਮੈਂ ਉਸ ਗਏ-ਗੁਜ਼ਰੇ ਦੀ ਗੱਲ ਸੋਚ ਰਹੀ ਹਾਂ। ਕਿੱਥੋਂ ਤੁਰਿਆ ਤੇ ਕਿੱਥੇ ਜਾ ਪਹੁੰਚਾ ਕਰਮਾਂ ਸੜਿਆ।
ਅੱਜ ਪਹਿਲੀ ਵੇਰਾਂ ਪ੍ਰਿਤਪਾਲ ਨੇ ਮਾਂ ਦੇ ਮੂੰਹੋਂ ਪਤੀ ਸੰਬੰਧੀ ਇਹ ਅਪਮਾਨ-ਵਾਚੀ ਵਿਸ਼ੇਸ਼ਣ ਸੁਣਿਆ। ਮਾਂ ਦੀ ਹਾਲਤ ਵੇਖ ਕੇ ਉਸਨੂੰ ਕਾਫ਼ੀ ਦੁੱਖ ਹੋਇਆ। ਫਿਰ ਵੀ ਟਿਚਕਰ ਕਰਨੋਂ ਉਹ ਬਾਜ਼ ਨਾ ਆਇਆ। "ਕੋਈ ਗੱਲ ਨਹੀਂ ਮਾਤਾ ਜੀ, ਪਰਮੇਸ਼ਵਰ ਦੇ ਖੇਲ ਨਿਆਰੇ ਹੀ ਹੁੰਦੇ ਨੇ। ਕੀ ਪਤਾ ਇਹ ਵੀ ਤੁਹਾਡੇ ਭਗਵਾਨ ਦੀ ਕੋਈ ਕੁਦਰਤ ਹੀ ਹੋਵੇ।" ਇਸ ਗੁੱਝੀ ਚੋਟ ਨੇ ਅਮਰ ਕੌਰ ਦੇ ਹਿਰਦੇ ਨੂੰ ਹੋਰ ਪੀੜਤ ਕੀਤਾ, ਪਰ ਪ੍ਰਗਟ ਤੌਰ 'ਤੇ ਉਹ ਹੱਸ ਪਈ ਤੇ ਗੱਲ ਦੂਜੇ ਪਾਸੇ ਵੱਲ ਲਈ। ਸੁਲੋਚਨਾ ਨੇ ਰੱਖ ਵਿਖਾਈ ਏ ਅੱਜ। ਜੋ ਕੁਝ ਇਹ ਮੂੰਹੋਂ ਕੱਢ ਕੇ ਗਈ ਸੀ, ਉਸਨੂੰ ਪੂਰਾ ਕਰ ਕੇ ਮੁੜੀ ਏ। ਮੈਂ ਆਪਣੀ ਉਮਰ ਵਿੱਚ ਪਹਿਲੀ ਵਾਰ ਇੱਕ ਅਸਲੀ ਜ਼ਨਾਨੀ ਦੇ ਦਰਸ਼ਨ ਕੀਤੇ ਨੇ। ਮਾਤਾ ਜੀ, ਉਸਦੀ ਗਰਦਨ ਵਿੱਚ ਬਾਂਹ ਪਾ ਕੇ ਸੁਲੋਚਨਾ ਬੋਲੀ, ਮਾਵਾਂ ਵੀ ਕਦੇ ਇਹੋ ਜਿਹੀਆਂ ਗੱਲਾਂ ਧੀਆਂ ਨੂੰ ਕਹਿੰਦੀਆਂ ਹੁੰਦੀਆਂ ਨੇ। ਜਿਉਂ-ਜਿਉਂ ਰਾਤ ਬੀਤਦੀ ਗਈ, ਤਿਉਂ-ਤਿਉਂ ਗੱਲਾਂ ਦੀ ਲੜੀ ਲੰਬੀ ਹੁੰਦੀ ਗਈ। ਕਿੰਨਾ ਹੀ ਚਿਰ ਕਿਸੇ ਨੂੰ ਚੇਤਾ ਨਾ ਆਇਆ ਕਿ ਰਾਤ ਦੀ ਰੋਟੀ ਅਜੇ ਤੀਕ ਕਿਸੇ ਨੇ ਨਹੀਂ ਸੀ ਖਾਧੀ। ਛੇਕੜ ਅਮਰ ਕੌਰ ਸਭਨਾਂ ਨੂੰ ਉਠਾਲ ਕੇ ਰਸੋਈ ਵੱਲ ਲੈ ਗਈ। ਸ਼ਿੰਗਾਰਾ ਸਿੰਘ ਜਦ ਸਵੇਰੇ ਉੱਠਿਆ ਤਾਂ ਉਹ ਆਪਣੇ ਆਪ ਨੂੰ ਇੱਕ ਓਪਰੀ ਥਾਂ 'ਤੇ ਵੇਖ ਕੇ ਉਸਨੂੰ ਹੈਰਾਨੀ ਹੋਈ, ਪਰ ਛੇਤੀ ਹੀ ਇਹ ਦੂਰ ਹੋ ਗਈ ਜਦੋਂ ਰਾਤ ਵਾਲੀ ਘਟਨਾ ਉਸਨੂੰ ਯਾਦ ਆ ਗਈ। ਉਸ ਦੀ ਤਬੀਅਤ ਹੁਣ ਕਾਫ਼ੀ ਠੀਕ ਸੀ। ਜ਼ਹਿਰ ਦਾ ਬਹੁਤ ਥੋੜ੍ਹਾ ਅੰਸ਼ ਉਸਦੇ ਅੰਦਰ ਗਿਆ ਸੀ, ਜਿਹੜਾ ਦੁੱਧ-ਘਿਓ ਦੀ ਤਰਾਵਤ ਨਾਲ ਲਗਭਗ ਦੂਰ ਹੋ ਚੁੱਕਾ ਸੀ, ਪਰ ਜਿਸ ਨਵੇਂ ਵਾਤਾਵਰਨ ਉਸਨੂੰ ਲੈ ਆਂਦਾ, ਉਸਨੂੰ ਵੇਖ ਕੇ ਉਸਦੇ ਅੰਦਰ ਕੁਝ-ਕੁਝ ਹੋ ਰਿਹਾ ਸੀ। ਥੋੜ੍ਹੀ ਦੇਰ ਬਾਅਦ ਜਦੋਂ ਉਹਨਾਂ ਸਭਨਾਂ ਦੇ ਨਾਲ ਨਾਸ਼ਤੇ ਲਈ ਰਲ ਬੈਠਾ ਤਾਂ ਉਸਦੀ ਬੜੀ ਅਜੀਬ ਹਾਲਤ ਸੀ। ਆਲਾ-ਦੁਆਲਾ ਸਭ ਕੁਝ ਉਸ ਲਈ ਓਪਰਾ ਸੀ। ਇੱਥੋਂ ਤੱਕ ਕਿ ਸੁਲੋਚਨਾ ਵੀ ਉਸਨੂੰ ਓਪਰੀ-ਓਪਰੀ ਦਿਖਾਈ ਦੇ ਰਹੀ ਸੀ, ਭਾਵੇਂ ਕਿ ਸਾਰੇ ਟੱਬਰ ਦਾ ਰਵੱਈਆ ਉਸ ਲਈ ਆਦਰ ਤੇ ਪਿਆਰ ਵਾਲਾ ਸੀ। ਇਹ ਵੇਖ ਕੇ ਕਿ ਘਰ ਦੇ ਸਾਰੇ ਹੀ ਬੰਦੇ ਸੁਲੋਚਨਾ ਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹੀ ਜਾ ਰਹੇ ਨੇ, ਉਸਨੂੰ ਹੈਰਾਨੀ ਉੱਤੇ ਡਬਲ ਹੈਰਾਨੀ ਹੋ ਰਹੀ ਸੀ। ਉਹ ਕਾਫ਼ੀ ਹੱਦ ਤੀਕ ਘਬਰਾ ਗਿਆ। ਇਸ ਉੱਤੇ ਵਾਧਾ ਇਹ ਕਿ ਨਮੋਸ਼ੀ ਦੇ ਕਾਰਨ ਇਹ ਉਹਨਾਂ ਲੋਕਾਂ ਦੇ ਸਾਹਮਣੇ ਅੱਖਾਂ ਨਹੀਂ ਸੀ ਚੁੱਕ ਸਕਦਾ। ਉਸਨੂੰ ਪਤਾ ਸੀ ਕਿ ਉਸ ਦੇ ਖੂਨੀ ਹੋਣ ਦੀ ਗੱਲ ਇਹਨਾਂ ਲੋਕਾਂ ਨੂੰ ਪਤਾ ਲੱਗ ਚੁੱਕੀ ਏ। ਭਾਵੇਂ ਉਸਨੂੰ ਹਰ ਤਰ੍ਹਾਂ ਦੀਆਂ ਤਸੱਲੀਆਂ, ਦਿਲਵਰੀਆਂ ਦਿੱਤੀਆਂ ਜਾ ਰਹੀਆਂ ਸਨ, ਖ਼ਾਸ ਕਰਕੇ ਸੁਲੋਚਨਾ ਨੇ ਓੜਕ ਕਰ ਦਿੱਤੀ, ਪਰ ਸ਼ਿੰਗਾਰਾ ਸਿੰਘ ਦਾ ਦਿਲ ਪੈਰੋਂ-ਪੈਰ ਡੁੱਬਦਾ ਹੀ ਜਾ ਰਿਹਾ ਸੀ। ਉਸਦਾ ਦਿਲ ਕਰਦਾ ਸੀ ਕਿ ਇਹਨਾਂ ਲੋਕਾਂ ਦੀ ਅੱਖ ਬਚਾ ਕੇ ਕਿਤੇ ਨੱਸ ਜਾਵੇ। ਇੱਕ ਹੋਰ ਚੀਜ਼ ਵੀ ਉਸ ਉੱਤੇ ਮਾਰੂ ਅਸਰ ਕਰ ਰਹੀ ਸੀ ਕਿ ਇਹ ਖੂਬ ਪੜ੍ਹੇ-ਲਿਖੇ ਤੇ ਵਿਦਵਾਨ ਸਨ, ਬੜੀਆਂ ਆਲਮਾਨਾ ਗੱਲਾਂ ਕਰਦੇ ਸਨ, ਜਿਨ੍ਹਾਂ ਵਿੱਚ ਉਹ ਇਕੱਲਾ ਹੀ ਐਸਾ ਸੀ ਜਿਹੜਾ ਟਾਕਰੇ ਵਿੱਚੋਂ ਅਸਲੋਂ ਹੀ ਉੱਜੜ, ਬਦਸ਼ਕਲ ਤੇ ਹੀਣਾ ਤੇ ਨਿਕੰਮਾ ਸੀ। ਉਸਨੂੰ ਜਾਪਦਾ ਜਿਵੇਂ ਹੰਸਾਂ ਦੀ ਡਾਰ ਵਿੱਚ ਉਹ ਕਾਂ ਆ ਰਲਿਆ ਹੋਵੇ। ਗੱਲਾਂ-ਕਥਾਂ ਤੋਂ ਉਸਨੂੰ ਇਹ ਵੀ ਪਤਾ ਲੱਗ ਚੁੱਕਿਆ ਸੀ ਕਿ ਇਹ ਪਾਰਟੀ ਅੱਜ ਭਲਕੇ ਹੀ ਇੱਥੋਂ ਜਾਣ ਵਾਲੀ ਏ ਕਿਸੇ ਦੌਰੇ 'ਤੇ, ਤੇ ਇਹ ਕਿ ਸੁਲੋਚਨਾ ਵੀ ਉਹਨਾਂ ਦੇ ਨਾਲ ਜਾ ਰਹੀ ਹੈ ਤੇ ਜਾਵੇਗੀ ਇਸ ਜਮਾਤ ਦੀ ਹੀਰੋਇਨ ਬਣ ਕੇ। ਉਹਦੇ ਅੰਦਰ ਇੱਕ ਭਿਆਨਕ ਕਿਸਮ ਦੀ ਡਾਹ ਦੀਆਂ ਕਸਕਾਂ ਉੱਠ ਰਹੀਆਂ ਸਨ।
ਸ਼ਿੰਗਾਰਾ ਸਿੰਘ ਤੇ ਇਹਨਾਂ ਮਨੋਵਿਕਾਰਾਂ ਦੇ ਘਰ ਦੇ ਆਦਮੀਆਂ ਨੇ ਵੀ ਮਹਿਸੂਸ ਕੀਤਾ। ਉਹ ਲੋਕ ਇਹ ਵੀ ਜਾਣਦੇ ਸਨ ਕਿ ਸ਼ਿੰਗਾਰਾ ਸਿੰਘ ਨੂੰ ਸੁਲੋਚਨਾ ਬਾਰੇ ਕਈ ਤਰ੍ਹਾਂ ਦੇ ਭੁਲੇਖੇ ਤੇ ਸ਼ੱਕ ਹੋਣਗੇ। ਸੋ ਇਸ ਮਾਮਲੇ ਨੂੰ ਸਾਫ਼ ਕਰਨ ਲਈ ਦੁਪਹਿਰਾਂ ਦੀ ਰੋਟੀ ਖਾ ਚੁੱਕਣ ਤੋਂ ਬਾਅਦ ਸੁਲੋਚਨਾ ਦੇ ਕਮਰੇ ਵਿੱਚ ਪੰਜ ਕੌਂਸਲ ਜੁੜੇ। ਇਸ ਵਿੱਚ ਸਭਨਾਂ ਨੇ ਪੂਰੀ-ਪੂਰੀ ਕੋਸ਼ਿਸ਼ ਕੀਤੀ ਸ਼ਿੰਗਾਰਾ ਸਿੰਘ ਦਾ ਦਿਲ ਸਾਫ਼ ਕਰਨ ਦੀ, ਨਾਲੇ ਉਸਦੇ ਦਿਲ 'ਚ ਘਟੀਆਪਣ ਦੇ ਅਹਿਸਾਸ ਦੂਰ ਕਰਨ ਦੀ। ਭਾਰਤੀ ਤੇ ਪ੍ਰਿਤਪਾਲ ਨੂੰ ਲੱਗਦੀ ਵਾ ਆਪਣੇ ਕੰਮ ਬਾਰੇ ਵੀ ਮੋਟੇ ਤਰੀਕੇ ਨਾਲ ਕਾਫ਼ੀ ਕੁਝ ਉਹਨਾਂ ਨੂੰ ਸਮਝਾਇਆ। ਪਰ ਕੀ ਉਹਨਾਂ ਦਾ ਮਨੋਰਥ ਸਫਲ ਹੋ ਗਿਆ, ਇਹਦਾ ਪੂਰੀ ਤਰ੍ਹਾਂ ਯਕੀਨ ਕਿਸੇ ਨੂੰ ਨਹੀਂ ਆ ਰਿਹਾ ਸੀ। ਸ਼ਿੰਗਾਰਾ ਸਿੰਘ ਬੁੱਤ ਬਣਿਆ ਸਭ ਕੁਝ ਸੁਣਦਾ ਰਿਹਾ, ਪਰ ਜਿੰਨਾ ਕੁਝ ਉਸਨੇ ਸੁਣਿਆ, ਓਨਾ ਸਮਝਿਆ ਵੀ, ਇਸ ਵਿੱਚ ਸਭਨਾਂ ਨੂੰ ਸ਼ੱਕ ਸੀ। ਹੋਸ਼-ਹਵਾਸ ਠੀਕ ਹੁੰਦਿਆਂ ਵੀ ਸ਼ਿੰਗਾਰਾ ਸਿੰਘ ਇੱਕ ਤਰ੍ਹਾਂ ਅੱਧਹੋਸ਼ੀ ਜਿਹੀ ਦੀ ਹਾਲਤ ਵਿੱਚ ਸੀ। ਇਸ ਵੇਲੇ ਉਹਨਾਂ ਦੇ ਅੰਦਰ ਇਤਨਾ ਕੁਝ ਝੁੱਲ ਰਿਹਾ ਸੀ, ਜਿਸ ਦੇ ਰੌਲੇ ਵਿੱਚ ਸ਼ਾਇਦ ਉਹ ਸਾਰੀਆਂ ਗੱਲਾਂ ਨੂੰ ਪੂਰੀ ਤਰ੍ਹਾਂ ਸੁਣ ਵੀ ਨਾ ਰਿਹਾ ਹੋਵੇ। "ਕੀ ਸੋਚ ਰਿਹੈਂ ਦੋਸਤ?" ਸ਼ਿੰਗਾਰਾ ਸਿੰਘ ਨੂੰ ਬਿਤਰ-ਬਿਤਰ ਤੱਕੀ ਜਾਂਦਾ ਵੇਖ ਭਾਰਤੀ ਨੇ ਉਸ ਉੱਤੇ ਸਵਾਲ ਕੀਤਾ। "ਤੈਨੂੰ ਸਾਡੀਆਂ ਗੱਲਾਂ ਦਾ ਯਕੀਨ ਸ਼ਾਇਦ ਨਹੀਂ ਆਇਆ ਅਜੇ ਤੀਕ।" "ਆ ਗਿਆ।" ਬਿਨਾਂ ਅੱਖ ਝਪਕੇ, ਬਿਨਾਂ ਉਸ ਵੱਲ ਤੱਕਿਆਂ ਸ਼ਿੰਗਾਰਾ ਸਿੰਘ ਨੇ ਜਵਾਬ ਦਿੱਤਾ। ਉਸ ਦੇ ਇਸ ਜਵਾਬ ਨਾਲ ਸਰੋਤਿਆਂ ਉੱਤੇ ਨਿਰਾਸ਼ਾ ਜਿਹੀ ਛਾ ਗਈ। ਪਰ ਭਾਰਤੀ ਨੇ ਫਿਰ ਵੀ ਦਿਲ ਨਾ ਛੱਡਿਆ। ਉਸ ਨੇ ਇੱਕ ਦੂਜਾ ਰਸਤਾ ਫੜਿਆ। "ਅੱਛਾ ਸ਼ਿੰਗਾਰਾ ਸਿੰਘ, ਅਸਾਂ ਤਾਂ ਤੈਨੂੰ ਆਪੋ-ਆਪਣੀ ਬਾਬਤ ਸਭ ਕੁਝ ਦੱਸ ਦਿੱਤਾ। ਹੁਣ ਤੂੰ ਵੀ ਕੁਝ ਦੱਸੇਂਗਾ ਆਪਣੀ ਜ਼ਿੰਦਗੀ ਬਾਬਤ?" "ਅਸੀਂ ਇੱਕੋ ਟੱਬਰ ਹਾਂ ਮੇਰੇ ਦੋਸਤ। ਇਸ ਲਈ ਮੈਂ ਚਾਹੁੰਦਾ ਹਾਂ ਕਿ ਇੱਕ ਦੂਜੇ ਦੀ ਜ਼ਿੰਦਗੀ ਦੇ ਹਰ ਇੱਕ ਕਿੱਸੇ ਤੋਂ ਪੂਰੀ ਤਰ੍ਹਾਂ ਵਾਕਫ਼ ਹੋਈਏ।" ਸ਼ਿੰਗਾਰਾ ਸਿੰਘ ਸੰਭਲਿਆ। ਉਸ ਨੇ ਫ਼ਜ਼ੂਲ ਸੋਚਾਂ ਦੇ ਜਾਲ 'ਚੋਂ ਆਪਣੇ ਆਪ ਨੂੰ ਕੱਢਣ ਦਾ ਯਤਨ ਕਰਦਿਆਂ ਜਵਾਬ ਦਿੱਤਾ, "ਮੇਰੀ ਜ਼ਿੰਦਗੀ ਬਾਰੇ ਸੁਲੋਚਨਾ ਤੁਹਾਨੂੰ ਸਭ ਕੁਝ ਦੱਸ ਹੀ ਚੁੱਕੀ ਹੋਵੇਗੀ।" ਸੁਲੋਚਨਾ ਨੇ ਥੋੜ੍ਹਾ-ਬਹੁਤ ਦੱਸਿਆ ਜ਼ਰੂਰ ਸੀ, ਪਰ ਕਿਸੇ ਦੀ ਆਪ-ਬੀਤੀ ਉਹਦੇ ਆਪਣੇ ਹੀ ਮੂੰਹੋਂ ਸੁਣ ਕੇ ਆਦਮੀ ਪੂਰੀ ਤਰ੍ਹਾਂ ਸਮਝ ਸਕਦਾ ਹੈ। ਜਵਾਬ ਵਿੱਚ ਸ਼ਿੰਗਾਰਾ ਸਿੰਘ ਨੇ ਦੱਸਣਾ ਸ਼ੁਰੂ ਕਰ ਦਿੱਤਾ, ਜੋ-ਜੋ ਅੱਜ ਤੀਕ ਉਸ ਨਾਲ ਬੀਤ ਚੁੱਕਾ ਸੀ ਤੇ ਬਿਨਾਂ ਕਿਸੇ ਲੁਕ-ਲੁਕੋ ਤੋਂ। ਇੱਥੋਂ ਤੱਕ ਕਿ ਉਹ ਆਪਣੀਆਂ ਚੋਰੀਆਂ ਦਾ ਹਾਲ ਵੀ ਦੱਸ ਗਿਆ, ਜਿਹੜਾ ਸ਼ਾਇਦ ਉਸ ਨੇ ਸੁਲੋਚਨਾ ਨੂੰ ਕਦੀ ਵੀ ਨਹੀਂ ਸੀ ਦੱਸਿਆ। ਪਤਾ ਨਹੀਂ ਇਹ ਭਾਰਤੀ ਦੀ ਸ਼ਖ਼ਸੀਅਤ ਦਾ ਅਸਰ ਸੀ ਜਾਂ ਕੀ, ਉਹ ਕੁਝ ਵੀ ਨਾ ਲੁਕੋ ਸਕਿਆ, ਨਾ ਦੱਸਣਾ ਚਾਹੁੰਦਾ ਹੋਇਆ ਵੀ ਸਭ ਕੁਝ ਦੱਸ ਗਿਆ। ਸੁਣ ਕੇ ਕਾਫ਼ੀ ਪ੍ਰਭਾਵਿਤ ਹੋਏ ਸਾਰੇ। ਸ਼ਿੰਗਾਰਾ ਸਿੰਘ ਇਸ ਵਾਰਤਾਲਾਪ ਦੀ ਗਰਮਾਇਸ਼ ਦਾ ਫਲ ਰੂਪ ਹੁਣ ਆਪਣੇ ਅੰਦਰ ਪਹਿਲਾਂ ਵਰਗੀ ਬਦਅਮਨੀ ਨਹੀਂ ਸੀ ਮਹਿਸੂਸ ਕਰ ਰਿਹਾ। "ਅੱਛਾ ਦੋਸਤ," ਭਾਰਤੀ ਬੋਲਿਆ, "ਤੂੰ ਦੱਸਿਆ ਏ ਨਾ ਕਿ ਕਦੀ ਤੂੰ ਇੱਕ ਪ੍ਰਣ ਕੀਤਾ ਸੀ ਆਪਣੇ ਜਾਂ ਆਪਣੇ ਪਿਤਾ ਦੇ ਦੁਸ਼ਮਣਾਂ ਨਾਲ ਆਪਣੇ ਭਰਾਵਾਂ ਪਾਸੋਂ ਬਦਲਾ ਲੈਣ ਦਾ। ਪਰ ਮੈਂ ਪੁੱਛ ਸਕਦਾ ਹਾਂ ਕਿ ਇਹ ਬਦਲਾ ਲੈਣ ਦੀ ਖ਼ਵਾਹਿਸ਼ ਕੀ ਅਜੇ ਵੀ ਤੇਰੇ ਅੰਦਰ ਮੌਜੂਦ ਹੈ?" "ਮੌਜੂਦ," ਸ਼ਿੰਗਾਰਾ ਸਿੰਘ ਜੋਸ਼ ਵਿੱਚ ਬੋਲ ਉੱਠਿਆ। "ਇਹ ਮਰਦੇ ਦਮ ਤੱਕ ਨਹੀਂ ਭੁੱਲ ਸਕਦੀ ਮੈਨੂੰ।
ਪਰ ਕਾਹਦਾ ਪ੍ਰਣ ਤੇ ਕਾਹਦਾ ਬਦਲਾ, ਜਦੋਂ ਕਿ ਮੈਂ ਆਪ ਹੀ ਕਾਸੇ ਜੋਗਾ ਨਹੀਂ ਰਿਹਾ।" ਉਸ ਅਰਮਾਨ ਵਿੰਨ੍ਹਿਆ ਹਉਕਾ ਭਰਿਆ। "ਊਹੂੰ, ਇਹ ਨਾ ਕਹਿ ਸ਼ਿੰਗਾਰਾ ਸਿੰਘ। ਜੇ ਤੂੰ ਚਾਹੇਂ ਤਾਂ ਹੁਣ ਵੀ ਲੈ ਸਕਣਾ ਏਂ ਬਦਲਾ।" ਸ਼ਿੰਗਾਰਾ ਸਿੰਘ ਜਵਾਬ ਵਿੱਚ ਬੋਲਿਆ ਨਹੀਂ, ਕੇਵਲ ਅੱਖਾਂ ਚੌੜੀਆਂ ਕਰਕੇ ਤੱਕਿਆ ਭਾਰਤੀ ਵੱਲ, ਜਿਵੇਂ ਅੱਖਾਂ ਦੀ ਬੋਲੀ ਵਿੱਚ ਪੁੱਛ ਰਿਹਾ ਹੋਵੇ, ਕੀ ਇਹ ਸੰਭਵ ਹੈ? "ਹਾਂ ਦੋਸਤ," ਭਾਰਤੀ ਨੇ ਉਸ ਦਾ ਭਾਵ ਸਮਝ ਕੇ ਕਿਹਾ, "ਜੇ ਤੂੰ ਚਾਹੇਂ ਤਾਂ ਮੈਂ ਹੁਣੇ ਤੇਰੇ ਦੁਸ਼ਮਣਾਂ ਨੂੰ ਤੇਰੇ ਸਾਹਮਣੇ ਪੇਸ਼ ਕਰ ਸਕਦਾ ਹਾਂ।" ਪਹਿਲਾਂ ਨਾਲੋਂ ਵੀ ਜ਼ਿਆਦਾ ਅੱਖਾਂ ਅੱਡ ਕੇ ਉਸ ਵੱਲ ਤੱਕਿਆ। "ਸੱਚਮੁੱਚ?" "ਹਾਂ, ਹੁਣੇ ਹੀ। ਪਰ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਤੂੰ ਕਿਹੜੇ ਢੰਗ ਨਾਲ ਬਦਲਾ ਲੈਣਾ ਚਾਹੇਂਗਾ ਉਹਨਾਂ ਪਾਸੋਂ?" "ਮੇਰਾ ਦਿਲ ਕਰਦਾ ਹੈ, ਜੋ ਕਦੇ ਮੇਰੇ ਹੱਥ ਵਿੱਚ ਪਿਸਤੌਲ ਹੋਵੇ ਤਾਂ ਮੈਂ ਉਹਨਾਂ ਸਭਨਾਂ ਨੂੰ ਗੋਲੀ ਮਾਰ ਦਿਆਂ।" ਭਾਰਤੀ ਆਪਣੀ ਥਾਂ ਤੋਂ ਉੱਠਿਆ ਤੇ ਸੁਲੋਚਨਾ ਦੀ ਅਲਮਾਰੀ ਖੋਲ੍ਹ ਕੇ ਉਸ ਦਾ ਰਿਵਾਲਵਰ ਚੁੱਕ ਲਿਆਂਦਾ, ਜਿਹੜਾ ਸੁਲੋਚਨਾ ਨੇ ਰਾਤੀਂ ਥੈਲੇ 'ਚੋਂ ਕੱਢ ਕੇ ਉਸ ਅੱਗੇ ਰੱਖਿਆ ਸੀ, ਉਹ ਉੱਥੇ ਰੱਖਿਆ ਸੀ। ਤੇ ਫਿਰ ਸ਼ਿੰਗਾਰਾ ਸਿੰਘ ਦੇ ਹੱਥ ਵਿੱਚ ਥਮਾਂਦਾ ਹੋਇਆ ਬੋਲਿਆ, "ਲੈ ਦੋਸਤ, ਇੱਕ ਤਾਂ ਮਈਓਂ ਹਾਂ ਤੇਰਾ ਦੁਸ਼ਮਣ, ਕਿਉਂਕਿ ਮੇਰੇ ਹੀ ਕਿਸੇ ਸਾਥੀ ਨੇ ਤੈਨੂੰ ਹਮੇਸ਼ਾ ਲਈ ਅਪਾਹਜ ਬਣਾ ਦਿੱਤਾ ਸੀ। ਤੂੰ ਨਿਸੰਗ ਹੋ ਕੇ ਆਪਣਾ ਬਦਲਾ ਲੈ ਸਕਦਾ।" ਸ਼ਿੰਗਾਰਾ ਸਿੰਘ ਹੱਕਾ-ਬੱਕਾ ਰਹਿ ਗਿਆ। ਹੱਥਲੀ ਚੀਜ਼ ਉਸ ਨੇ ਮੇਜ਼ 'ਤੇ ਰੱਖ ਦਿੱਤੀ। ਓਦਾਂ ਹੀ ਉਸ ਦੀਆਂ ਅੱਖਾਂ ਭਾਰਤੀ ਦੇ ਚਿਹਰੇ 'ਤੇ ਗੱਡੀਆਂ ਰਹੀਆਂ। ਭਾਰਤੀ ਨੇ ਸੰਖੇਪ ਵਿੱਚ ਵਿਚਲਾ ਇਤਿਹਾਸ ਦੁਹਰਾ ਦਿੱਤਾ, ਜਿਵੇਂ ਇਹ ਘਟਨਾ ਵਾਪਰੀ ਸੀ। ਤੇ ਫਿਰ ਉਹ ਕਹਿਣ ਲੱਗਾ, "ਮੈਂ ਉਦੋਂ ਹੀ ਇਸ ਮਾਮਲੇ ਨੂੰ ਸਮਝ ਗਿਆ ਸਾਂ, ਜਦੋਂ ਸੁਲੋਚਨਾ ਨੇ ਮੈਨੂੰ ਤੇਰੇ ਫੱਟੜ ਹੋਣ ਦਾ ਜ਼ਿਕਰ ਸੁਣਾਇਆ ਸੀ। ਦਿਨਾਂ, ਤਰੀਕਾਂ ਤੇ ਥਾਂ-ਟਿਕਾਣੇ ਦਾ ਮਿਲਾਣ ਕਰਕੇ ਮੈਨੂੰ ਯਕੀਨ ਹੋ ਗਿਆ ਕਿ ਤੇਰੇ ਉੱਤੇ ਗੋਲੀ ਚਲਾਉਣ ਵਾਲਾ ਮੇਰੀ ਹੀ ਪਾਰਟੀ ਦਾ ਕੋਈ ਆਦਮੀ ਹੋਵੇਗਾ।" "ਸੱਚ?" ਸੁਲੋਚਨਾ ਬੋਲੀ। "ਪਰ ਨਰਿੰਦਰ, ਤੂੰ ਮੈਨੂੰ ਤਾਂ ਕਦੇ ਨਹੀਂ ਦੱਸੀ ਇਹ ਗੱਲ।" "ਜਾਣ ਕੇ ਹੀ ਨਹੀਂ ਦੱਸੀ। ਮੈਂ ਸੋਚਿਆ ਇਹ ਭੇਦ ਉਸੇ ਦਿਨ ਖੋਲ੍ਹਾਂਗਾ ਜਿਸ ਦਿਨ ਸ਼ਿੰਗਾਰਾ ਸਿੰਘ ਇੱਥੇ ਮੌਜੂਦ ਹੋਵੇਗਾ।" ਸ਼ਿੰਗਾਰਾ ਸਿੰਘ ਓਦਾਂ ਹੀ ਨਿਰਵਾਕ ਬੈਠਾ ਰਿਹਾ ਤੇ ਬੈਠਾ-ਬੈਠਾ ਪਤਾ ਨਹੀਂ ਕੀ-ਕੀ ਸੋਚੀ ਗਿਆ। ਭਾਰਤੀ ਨੇ ਫਿਰ ਉਸ ਨੂੰ ਚਿਤਾਰਿਆ, "ਤੂੰ ਰੱਖ ਕਿਉਂ ਦਿੱਤਾ ਇਸ ਨੂੰ?" "ਮਜ਼ਾਕ ਨਹੀਂ ਕਰ ਰਿਹਾ। ਸੱਚੇ ਹਿਰਦੇ ਨਾਲ ਕਹਿੰਦਾ ਹਾਂ ਕਿ ਜੇ ਸੱਚਮੁੱਚ ਹੀ ਬਦਲਾ ਲਏ ਬਿਨਾਂ ਤੇਰਾ ਮਨ ਸ਼ਾਂਤ ਨਹੀਂ ਹੋ ਸਕਦਾ ਤਾਂ ਤੂੰ ਲੱਤ ਦੇ ਬਦਲੇ ਲੱਤ ਤੇ ਜਾਨ ਦੇ ਬਦਲੇ ਜਾਨ ਲੈ ਸਕਦਾ ਏਂ। ਜਦ ਕਿ ਤੇਰੇ ਪਿਤਾ ਨੂੰ ਮਾਰਨ ਵਾਲਾ ਕੋਈ ਮੇਰੇ ਹੀ ਸਾਥੀਆਂ ਵਿੱਚੋਂ ਸੀ। ਮੈਨੂੰ ਪਤਾ ਹੈ, ਉਹਨਾਂ ਦਿਨਾਂ ਵਿੱਚ ਸਾਡੇ ਵਰਕਰਾਂ ਉੱਤੇ ਇਸੇ ਤਰ੍ਹਾਂ ਦਾ ਜਨੂੰਨ ਸਵਾਰ ਸੀ, ਪਰ ਉਸ ਤੋਂ ਬਾਅਦ ਅਸਾਂ ਲੋਕਾਂ ਆਪਣੇ ਇਹੋ ਜਿਹੇ ਤਰੀਕਿਆਂ ਤੋਂ ਤੌਬਾ ਕਰ ਲਈ। ਜੇ ਅੱਜ ਤੀਕ ਜਿਹੜਾ ਮੈਂ ਭਗੌੜਾ ਹੋਇਆ ਫਿਰਦਾ ਰਿਹਾ ਹਾਂ, ਇਹ ਵੀ ਸਾਡੀਆਂ ਗਲਤ ਕਾਰੀਆਂ ਦਾ ਹੀ ਨਤੀਜਾ ਹੈ।" ਸ਼ਿੰਗਾਰਾ ਸਿੰਘ ਨੂੰ ਭੁੱਲਿਆ ਨਹੀਂ ਸੀ ਕਿ ਅਜੇ ਬੀਤੀ ਰਾਤੀਂ ਹੀ ਜਿਸ ਸੁਲੋਚਨਾ ਨੇ ਉਸ ਦੀ ਜਾਨ ਬਚਾਈ ਸੀ ਤੇ ਜਿਸ ਨੇ ਠਾਕਰ ਸਿੰਘ ਵਰਗੇ ਧੂਰਤ ਦੇ ਪੰਜੇ 'ਚੋਂ ਉਸ ਦੀ ਖਲਾਸੀ ਕਰਵਾਈ ਸੀ, ਕੇਵਲ ਇਸੇ ਆਦਮੀ ਦੀ ਹੀ ਸੰਗਤ ਦਾ ਇੱਕ ਫਲ ਸੀ। ਨਹੀਂ ਤਾਂ ਇੱਕ ਜਨਾਨੀ ਦਾ ਕੀ ਪਿਆ ਸੀ ਐਡੀ ਦਲੇਰੀ ਦਿਖਾਉਣ ਦੀ। ਸ਼ਿੰਗਾਰਾ ਸਿੰਘ ਆਪਣੀ ਥਾਂ ਤੋਂ ਉੱਠਿਆ ਤੇ ਇਹ ਕਹਿੰਦਾ ਹੋਇਆ ਭਾਰਤੀ ਦੇ ਪੈਰਾਂ 'ਤੇ ਝੁਕ ਗਿਆ, "ਤੁਹਾਡਾ ਇਸ ਵਿੱਚ ਕੋਈ ਕਸੂਰ ਨਹੀਂ ਜੀ। ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਨਾ ਹੀ ਤੁਹਾਡੀ ਮੇਰੇ ਨਾਲ। ਪਰ ਜੇ ਮੈਂ ਮੰਨ ਲਵਾਂ ਮੰਨ ਲਵਾਂ ਕਿ ਹੈ ਸੀ, ਤਾਂ ਵੀ ਅੱਜ ਤਾਂ ਤੁਸੀਂ ਮੇਰੇ ਦੁਸ਼ਮਣ ਨਹੀਂ, ਬਲਕਿ ਸੱਜਣ ਹੋ। ਨਿਰੇ ਸੱਜਣ ਹੀ ਨਹੀਂ, ਮੇਰੀ ਜਿੰਦ ਬਚਾਉਣ ਵਿੱਚ ਸਭ ਤੋਂ ਵੱਡਾ ਤੁਹਾਡਾ ਹੱਥ ਹੈ। ਤੇ ਹੋਰ ਕਿੰਨਾ ਹੀ ਕੁਝ ਉਹ ਇੱਕੋ ਸਾਹ ਕਹਿ ਗਿਆ। ਭਾਰਤੀ ਨੇ ਉਸਨੂੰ ਛਾਤੀ ਨਾਲ ਲਾ ਲਿਆ। ਧੰਨਵਾਦ।